ਝੋਟੇ ਤੋਂ 855 ਤੋਂ।
ਟਾਇਰ ਜਮਾ ਨਵੇਂ ਨੇ ਹੈ?
ਜਮਾ ਨਵੇਂ।
ਮਾਰਕ ਉਵੇਂ ਖੜਾ ਹੈਗਾ।
MRF 195 ਘੰਟਾ ਚੱਲਿਆ, 2023 ਮਾਡਲ ਹੈ।
ਸਿਰਫ 195 ਘੰਟੇ ਚੱਲਿਆ ਪਈਆਂ ਨੇ ਹਨਾ।
24 ਦੀ ਕਾਪੀ ਆ। ਐਵੇਂ ਲੱਗੀਆਂ ਪਈਆਂ ਨੇ।
ਆ ਫਿਲਟਰਾਂ ਫੁਲਟਰਾਂ ਤੇ ਸੀਲਾਂ ਉਵੇਂ ਲੱਗੀਆਂ ਪਈਆਂ ਨੇ ਬਾਈ। ਇਹ ਵੀ ਜਮਾ ਨਵਾਂ ਪਿਆ।
670 ਘੰਟਾ ਚੱਲਿਆ ਹਲੇ ਸਾਰਾ।
670 ਘੰਟੇ ਚੱਲੇ ਹੋਏ। ਇਹ ਸੁਪਰ ਪਲੱਸ ਚ ਆ ਗਿਆ।
ਸੁਪਰ ਪਲੱਸ ਚ ਆ ਗਿਆ ਇਹ ਸ਼ੌਂਕ ਹੈ ਹਾਂ।
ਕਨੋਪੇ 16 ਵਾਲੇ ਟਾਇਰ, ਸਿਸਟਮ ਚੰਗਾ ਲੱਗਿਆ ਹੋਇਆ ਹੈਗਾ।
16 ਵਾਲੇ ਚੰਗਾ ਲੱਗਿਆ ਹੋਇਆ, ਇੰਜਣ ਗੇਅਰ ਦਾ ਪੂਰਾ ਵਧੀਆ।
ਆਹ ਚੰਗਾ ਸਾਰਾ ਟਰੈਕਟਰ ਇੱਥੋਂ ਜਮਾ ਸਾਫ ਪਿਆ ਪੈਰ ਪੂਰਦਾਨੇ ਤੋਂ ਹਨਾ।
ਆਪਣੇ ਕੋਲ ਤਾਂ ਜੈਨੂਅਨ ਨੇ। ਇਹ 250 ਘੰਟਾ ਟਰੈਕਟਰ ਚੱਲਿਆ ਹੋਇਆ।
ਸਿਰਫ 250 ਘੰਟਾ।
250 ਘੰਟਾ। ਇਹ 2017 ਦੇ 12ਵੇਂ ਮਹੀਨੇ ਦਾ ਨਿਕਲਿਆ ਹੋਇਆ, 18 ਦੀ ਇਹਦੀ ਕਾਪੀ ਬਣੀ ਹੋਈ ਆ। ਇਹ ਸ਼ਟਲ ਗੇਅਰ 'ਚ ਆ ਗਿਆ। ਭਾਈ ਨਵਾਂ ਪਿਆ ਆ।
ਅੱਛਾ, ਚੰਗੇ ਸਾਫ
ਦੇਖਾ ਚੇਪੀਆਂ ਚੁੱਪੀਆਂ ਦੇਖਾ, ਰੀਮਾਂ ਰੂਮਾਂ ਤੇ ਥੱਲੇ ਧਰਮੇ ਆ ਸਾਰੇ ਐ ਲੱਗਿਆ ਪਈਆਂ ਟਾਇਰ ਨਾਲ ਦੇ।
ਆ ਚੇਪੀਆਂ ਨਾਲ ਟਾਇਰ ਨਾਲ ਦੇ ਨੇ ਹੈ ਮਾਰਕਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਡੀਓ ਦੇ ਵਿੱਚ। ਅੱਜ ਫੇਰ ਆ ਗਏ ਆਪਾਂ ਦਿੱਤੂਪੁਰ ਜੱਟਾਂ ਬਾਈ ਲਾਡੀ ਕੋਲੇ। ਕਹਿੰਦੇ ਮਾੜੀ ਮੰਡੀ ਜਿੰਨੇ ਟਰੈਕਟਰ ਸੰਤ ਘਰੇ ਖੜਾ ਰੱਖੇ ਨੇ, ਉਹਨੇ ਟਰੈਕਟਰ ਤਾਂ ਉਰੇ ਖੜੇ ਨੇ ਜਿੰਨੇ ਮਾੜੀ ਮੰਡੀ 'ਚ ਹੁੰਦੇ ਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਕਿੰਨੇ ਟਰੈਕਟਰ ਨੇ ਫਿਰ ਅੱਜ?
ਟਰੈਕਟਰ ਹੈਗੇ ਆਪਣੇ ਕੋਲ 20 22 ਟਰੈਕਟਰ ਨੇ ਘੱਟੋ ਘੱਟ।
ਉਹੀ ਗੱਲ ਆ ਵੀ ਮਾੜੀ ਮੰਡੀ ਜਿੰਨਾ ਟਰੈਕਟਰ ਆਪਾਂ ਇੱਥੇ ਖੜਾ ਰੱਖੇ ਨੇ।
ਹਾਂ, ਇੱਥੇ ਖੜਾ ਰੱਖੇ।
ਤੇ ਕਿੱਥੋਂ ਸ਼ੁਰੂ ਕਰੀਏ ਫਿਰ? ਇੱਥੋਂ ਸ਼ੁਰੂ ਕਰ।
ਇਹ ਤੋਂ ਹੀ ਕਰ ਲੈ ਝੋਟੇ ਤੋਂ 855 ਤੋਂ।
ਟਾਇਰ ਜਮਾ ਨਵੇਂ ਨੇ ਹੈ, ਮਾਰਕ ਉਵੇਂ ਖੜਾ ਹੈਗਾ।
ਜਮਾ ਨਵੇਂ। MRF 195 ਘੰਟਾ ਚੱਲਿਆ, 2023 ਮਾਡਲ ਹੈ, 24 ਦੀ ਕਾਪੀ ਆ।
ਸਿਰਫ 195 ਘੰਟੇ ਚੱਲਿਆ ਹੋਇਆ, 24 ਚ ਕਾਪੀ ਬਣੀ ਹੈ, 2023 ਮਾਡਲ ਆ,
ਹਾਂ, 6ਵੇਂ ਮਹੀਨੇ ਦਾ ਨਿਕਲਿਆ ਵਾ।
ਛੇਵੇਂ ਮਹੀਨੇ ਦਾ ਨਿਕਲਿਆ ਹੋਇਆ।
ਹਾਂ ਹਾਂ, ਸਭ ਕੁਝ ਐਵੇਂ ਹੀ ਪਿਆ।
ਹਜੇ ਲਿਫਾਫੇ ਲਫੂਫੇ ਤਾਂ ਹੀ ਉਵੇਂ ਪਏ। ਠੀਕ ਆ। ਤੇ
ਟਰੈਲੀ ਨਹੀਂ ਪਾਈ ਬੰਦੇ ਨੇ, ਕੁਛ ਨਹੀਂ, ਉਹਦੇ ਕੋਲ ਤਾਂ ਸਬਜ਼ੀ ਦਾ ਕੰਮ ਤਾਂ ਉਹਦੇ ਮਗਰ ਰੇੜਾ ਪਾਇਆ, ਟਰੈਲੀ ਵੀ ਨਹੀਂ ਪਾਈ ਹੈਗੀ, ਐਵੇਂ ਲੱਗੀਆਂ ਪਈਆਂ ਨੇ।
ਟਰੈਲੀ ਵੀ ਨਹੀਂ ਪਾਈ ਹੋਈ। ਆਹ ਸੀਲਾਂ ਸੂਲਾਂ ਉਵੇਂ ਲੱਗੀਆਂ ਪਈਆਂ ਨੇ ਹਨਾ। ਆਹ ਫਿਲਟਰਾਂ ਫੁਲਟਰਾਂ ਤੇ ਸੀਲਾਂ ਉਵੇਂ ਲੱਗੀਆਂ ਪਈਆਂ ਨੇ। ਬਈ ਇਹ ਕਿੰਨੇ ਦਾ ਬਣ ਜੂ ਫਿਰ?
ਇਹ 7,90,000 ਦਾ ਡਿਮਾਂਡ ਕਰਦੇ ਆਪਾਂ ਜੀ, ਮਾਣ ਤਾਣ ਕਰ ਦਾਂਗੇ ਐਨ।
ਮੌਕੇ ਤੇ ਮਾਣ ਤਾਣ ਕਿੱਥੇ ਤੱਕ ਮਾਣ ਤਾਣ ਕਰ ਦਾਂਗੇ ਆਪਾਂ ਸਾਰੇ ਟਰੈਕਟਰਾਂ 'ਚ?
ਐ ਹੁੰਦਾ ਵੀ ਮੌਕੇ ਤੇ ਦੇਖ ਕੇ ਜੇ ਕਰ ਦਾਂਗੇ ਤਾਂ ਦੇ ਦਾਂਗੇ 80,000 ਦਾ।
ਮਤਲਬ ਹਰੇਕ ਟਰੈਕਟਰ 'ਚੋਂ ਆਪਾਂ 5-10 ਹਜ਼ਾਰ ਦਾ ਡਿਸਕਾਊਂਟ ਕਰਾਂਗੇ।
ਹਾਂ ਬਸ ਕਰਦਾ ਕਰਦਾ ਕਰਦਾਂਗੇ।
ਲਓ ਸੱਜਣੋ, ਤੇ ਇੱਧਰ ਆ ਗਿਆ 3630।
3630 ਇਹ 2021 ਮਾਡਲ ਆ।
ਇਹ ਕਿੰਨਾ ਮਾਡਲ ਆ ਬਾਈ?
ਇਹ ਵੀ ਟਰੈਕਟਰ ਜਮਾ ਹੀ ਨਵਾਂ ਪਿਆ, 670 ਘੰਟਾ ਚੱਲਿਆ ਹਲੇ ਸਾਰਾ।
2021 ਮਾਡਲ, ਇਹ ਵੀ ਜਮਾ ਨਵਾਂ ਪਿਆ, 670 ਘੰਟੇ ਚੱਲੇ ਹੋਏ। ਇਹ ਸੁਪਰ ਪਲੱਸ ਚ ਆ ਗਿਆ।
ਸੁਪਰ ਪਲੱਸ ਚ ਆ ਗਿਆ ਇਹ।
ਕਨੋਪੀ ਚੰਗੀ ਲੱਗੀ ਹੋਈ ਆ।
ਹਾਂ, ਇਹ ਆਪਾਂ ਸਟਿੱਕਰ ਊਂ ਲਾਤੇ ਇਹਦੇ ਐਡੀਸ਼ਨਲ ਵਾਲੇ।
ਅਸੀਂ ਆਹ ਸਪੈਸ਼ਲ ਐਡੀਸ਼ਨ ਵਾਲੇ ਸਕੀਟਰ ਆ ਲਾਤੇ ਤੁਸੀਂ।
ਹਾਂ ਹਾਂ ਹਾਂ, ਜੈਕ ਜੁੱਕ ਲੱਗਿਆ ਹੋਇਆ ਪਿੱਛੇ। ਹੁਣ ਜਿਵੇਂ ਹੁਣ ਆ 3630 ਆ ਰਿਹਾ, ਉਹ ਵੀ ਆਪਣਾ 50 ਹਾਰਸ ਪਾਵਰ ਵਾਲੀ ਆ ਰਿਹਾ ਮੈਕੋ ਪੰਪ 'ਚ।
ਇਹ 50 ਹਾਰਸ ਪਾਵਰ ਵਾਲੀ ਆ।
ਹਾਂ ਹਾਂ ਵੀਰੇ,
ਤੇ ਇਹ ਕਿੰਨੇ ਚ ਬਣ ਜੂ ਬਾਈ?
ਇਹ ਆਪਾਂ 6,90,000 ਦਾ।
6,90,000 ਦਾ। ਤੇ
ਹਾਂ, ਟਰੈਕਟਰ ਐਨ ਪੂਰਾ ਚੰਗਾ, ਕਨੋਪੀ ਕਨੂਪੀ ਸਭ ਕੰਪਨੀ ਵਾਲਾ।
ਠੀਕ ਆ, ਮਤਲਬ ਕਨੋਪੀ ਵੀ ਕੰਪਨੀ ਦੀ ਲੱਗੀ ਹੋਈ ਆ। ਆ ਗਿਆ 5310 ਜੌਂਡੀਅਰ, ਇਹ 2016 ਮਾਡਲ ਆ।
ਹਾਂ ਹਾਂ ਹਾਂ, ਇਹ 16 ਮਾਡਲ ਆ।
ਇਹ ਕਿੰਨੇ ਘੰਟੇ ਚੱਲੇ ਹੋਊ ਬਾਈ?
ਹਾਂਜੀ, ਇਹ 2400 ਘੰਟਾ ਚੱਲਿਆ ਹੋਇਆ ਪੂਰਾ ਜੈਨੂਅਨ ਹੈ ਨਾ।
2400 ਘੰਟੇ ਚੱਲਿਆ ਹੋਇਆ। ਮੂਹਰਲੇ ਟਾਇਰ ਆ ਗਏ ਆਪਣੇ ਵੱਡੇ ਪਵਾਏ ਹੋਏ ਨੇ
ਹਾਂ, ਵੱਡੇ ਪਵਾਏ ਹੋਏ ਨੇ ਬਾਈ ਨੇ ਸ਼ੌਂਕੀ, ਪਿਛਲੇ ਵੀ ਦੂਏ ਦੂਏ ਪਵਾਏ ਹੋਏ ਆ, ਵਧੀਆ ਸ਼ੌਂਕੀ।
16 ਦੇ, 16 ਵਾਲੇ ਟਾਇਰ, ਸਿਸਟਮ ਚੰਗਾ ਲੱਗਿਆ ਹੋਇਆ ਹੈਗਾ।
ਹਾਂ, 16 ਵਾਲੇ ਚੰਗਾ ਲੱਗਿਆ ਹੋਇਆ, ਇੰਜਣ ਗੇਅਰ ਦਾ ਪੂਰਾ ਵਧੀਆ।
ਆਹ ਚੰਗਾ ਸਾਰਾ ਟਰੈਕਟਰ ਇੱਥੋਂ ਜਮਾ ਸਾਫ ਪਿਆ ਪੈਰ ਪੂਰਦਾਨੇ ਤੋਂ ਹਨਾ।
ਆਪਣੇ ਕੋਲ ਤਾਂ ਜੈਨੂਅਨ ਨੇ ਟਰੈਕਟਰ ਹੁੰਦੇ ਆ।
ਤੇ ਇਹ ਕਿੰਨੇ ਚ ਬਣ ਜੂ ਬਾਈ?
ਇਹ ਦੇ ਦਾਂਗੇ ਆਪਾਂ 5,85,000 ਦਾ।
5,85,000 ਦਾ। ਤੇ ਆ ਆ ਗਿਆ ਮਹਿੰਦਰਾ 605 DI ਅਰਜਨ,
ਮਹਿੰਦਰਾ, ਇਹਦਾ ਕੀ ਅੰਤ ਹੈ, ਇਹ ਤਾਂ ਬਾਹਲਾ ਨਵਾਂ ਟਰੈਕਟਰ।
ਨਵਾਂ ਟਰੈਕਟਰ ਕਿੰਨੇ ਘੰਟੇ ਚੱਲਿਆ ਹੋਇਆ?
ਪੂਰਾ ਐਨ। ਇਹ 250 ਘੰਟਾ ਟਰੈਕਟਰ ਚੱਲਿਆ ਹੋਇਆ।
ਸਿਰਫ 250 ਘੰਟਾ।
250 ਘੰਟਾ। ਇਹ 2017 ਦੇ 12ਵੇਂ ਮਹੀਨੇ ਦਾ ਨਿਕਲਿਆ ਹੋਇਆ, 18 ਦੀ ਇਹਦੀ ਕਾਪੀ ਬਣੀ ਹੋਈ ਆ। ਇਹ ਸ਼ਟਲ ਗੇਅਰ 'ਚ ਆ ਗਿਆ।
ਅੱਛਾ, ਸੈਟਲ ਗੇਅਰ ਚ ਆ ਇਹ।
ਹਾਂ,
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹ ਦੇਖ ਲਓ, ਆਪਾਂ ਦੇ ਦਾਂਗੇ ਇਹਨੂੰ 6,90,000 ਦਾ।
6,90,000 ਦਾ। ਲੈ ਆਹ ਦੇਖੀ ਮਾੜਾ ਚੱਕ ਕੇ, ਲੈ ਪੈਰਦਾਨੇ ਪੂਰੇ ਚੰਗੇ ਸਾਫ ਆ।
ਜਮਾ ਹੀ ਨਵਾਂ ਪਿਆ। ਆ ਦੇਖਾ ਚੇਪੀਆਂ ਚੁੱਪੀਆਂ ਦੇਖਾ, ਰੀਮਾਂ ਰੂਮਾਂ ਤੇ ਥੱਲੇ ਧਰਮੇ ਆ ਸਾਰੇ ਐ ਲੱਗਿਆ ਪਈਆਂ।
ਆਹ ਚੇਪੀਆਂ ਨਾਲ ਟਾਇਰ ਨਾਲ ਦੇ ਨੇ ਹੈ, ਮਾਰਕਾ ਵੀ 17 ਦਾ।
ਟਾਇਰ ਨਾਲ ਦੇ 250 ਘੰਟਾ ਸਾਰਾ ਕੁਝ ਚੱਲਿਆ ਹੀ ਨਹੀਂ ਟਰੈਕਟਰ, ਬਾਹਲੀ ਸੰਭਾਲ ਦੀ ਟਰੈਕਟਰ ਬੰਦੇ ਨੇ।
ਇਹ ਕਿੰਨੇ ਚ ਬਣ ਜੂ?
ਇਹ 6,90,000 ਦਾ ਕਰਨੇ ਆਪਾਂ ਡਿਮਾਂਡ।
6,90,000 ਚ। ਤੇ ਆ ਆ ਗਿਆ ਸਵਰਾ 2012 ਮਾਡਲ।
2012 ਮਾਡਲ।
ਤੇ ਇਹ ਕਿੱਥੇ, ਇਹ ਨੰਬਰ ਕਿੱਥੋਂ ਦਾ ਇਹਦਾ?
ਹਾਂ, ਨੰਬਰ ਇਹਦਾ ਆਪਾਂ ਇਹ ਆਪਣੇ ਲਿਆ ਰਿਸ਼ਤੇਦਾਰਾਂ ਤੋਂ, ਹਰਿਆਣੇ ਚੋਂ।
ਹਰਿਆਣੇ ਚੋਂ। ਐਨਓਸੀ ਮਿਲ ਜੂ?
ਹਾਂ, NOC ਮਿਲ ਜੂਗੀ, ਸਾਰਾ ਕੁਝ ਮਿਲ ਜੂਗਾ। ਟਰੈਕਟਰ ਪੂਰਾ ਐਨ ਚੰਗਾ ਟਰੈਕਟਰ ਆ, ਪੂਰਾ ਠੋਸ ਐਨ, ਕੋਈ ਇੰਜਣ ਗੇਅਰ ਦੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ।
ਠੀਕ ਆ। ਤੇ ਇਹ ਕਿੰਨੇ ਚ ਬਣ ਜੂਗਾ?
ਇਹ ਆਪਾਂ ਦੇ ਦਾਂਗੇ 3,75,000 ਦਾ।
3,75,000 ਦਾ। ਤੇ ਬਾਕੀ ਜਿਹੜੇ ਬਾਹਰੇ ਖੜੇ ਨੇ ਆਪਾਂ ਉਹ ਵੀ ਦਿਖਾ ਦਿੰਦੇ ਆ।
ਹਾਂ, ਉਹ ਵੀ ਦਿਖਾ ਦਿੰਦੇ ਆ।
ਤੇ ਇੱਕ ਬਾਈ ਜਿਹੜਾ ਕੋਈ ਬੰਦਾ 50 ਕਿਲੋਮੀਟਰ ਤੋਂ ਉੱਪਰ ਆਊਗਾ ਉਹਦੇ ਵਾਸਤੇ ਕੀ ਆਫਰ ਦੇ ਦਈਏ ਫਿਰ ਆਪਾਂ ਅੱਜ?
ਹਾਂ ਹਾਂ ਹਾਂ, ਉਹਦੇ ਨਾਲ ਹੁਣ ਜੇ ਤੂੰ ਕਹਿੰਦਾ ਕੁਝ ਨਾ ਕੁਝ ਦੇ ਦਿੰਦੇ ਆ ਤਾਂ 1000 ਰੁਪਏ ਦਾ ਤੇਲ ਪਾ ਦਈਏ।
ਫਿਰ ਐਂ ਕਰਦੇ ਆ ਵੀ ਜਿਹੜਾ ਬੰਦਾ 50 ਕਿਲੋਮੀਟਰ ਤੋਂ ਉੱਪਰ ਆਊਗਾ ਉਹਨੂੰ 1000 ਰੁਪਏ ਦਾ ਤੇਲ ਪਾ ਦੇ।
ਹਾਂ, 1000 ਦਾ ਤੇਲ ਪਾ ਦਾਂਗੇ।
ਲਓ ਤੇ ਇੱਧਰ ਆ ਗਿਆ ਸਵਰਾਜ 855।
ਹਾਂ, 2015 ਮਾਡਲ ਆ ਵੀਰੇ।
ਇਹ ਕਿੰਨਾ ਮਾਡਲ ਆ ਬਾਈ? 2015 ਮਾਡਲ, ਨੰਬਰ ਪੰਜਾਬ ਦਾ, ਫਤਿਹਗੜ੍ਹ ਦਾ, ਫਸਟ ਓਨਰ ਆ।
ਹਾਂ, ਨੰਬਰ ਪੰਜਾਬ ਫਤਿਹਗੜ੍ਹ ਸਾਹਿਬ ਦਾ, ਫਸਟ ਓਨਰ।
ਇੰਜਨ ਗੇਅਰ ਪੱਖੋਂ ਫੁੱਲ।
ਬਾਹਲਾ ਜ਼ਿਆਦਾ ਨਵਾਂ ਟਰੈਕਟਰ ਨਾ, ਟਰੈਕਟਰ ਪੂਰਾ ਨਵਾਂ ਪਿਆ, 2400 ਘੰਟਾ ਚੱਲਿਆ ਟਰੈਕਟਰ ਹਲੇ ਸਰ।
ਇਹ ਵੀ ਸਿਰਫ 2400 ਘੰਟੇ ਚੱਲੇ ਹੋਇਆ।
ਮੁੱਲ ਅਗਲੇ ਟਾਇਰ ਨਾਲ ਦੇ ਆ ਇਹਦੇ,
ਟਾਇਰ ਮੂਹਰਲੇ ਟਾਇਰ ਨਾਲ ਦੇ ਆ, ਪਿਛਲੇ ਦੁਬਾਰ ਦੇ।
ਪਿਛਲੇ ਟਾਇਰ ਦੁਬਾਰਾ ਪਏ ਹੋਏ ਆ। ਟਰੈਕਟਰ ਐਨ ਪੂਰਾ ਪੱਕੀ ਵੀ ਲੱਗੀ ਹੋਈ ਆ, ਪੂਰਾ ਬੰਪਰ ਬੂੰਪਰ ਪੂਰਾ ਚੰਗਾ।
ਛਤਰੀ ਵਗੈਰਾ ਚੰਗੀ ਲੱਗੀ ਹੋਈ ਆ, ਪੱਖੀ ਵੀ ਲੱਗੀ ਹੋਈ ਆ। ਇਹ ਕਿੰਨੇ ਚ ਬਣ ਜੂ?
ਇਹ 5,15,000 ਦਾ।
5,15,000 ਦਾ।
ਹਾਂਜੀ,
ਤੇ ਇੱਧਰ ਆ ਗਿਆ 5310 ਜੌਂਡੀਅਰ।
5310 2019, 2019।
ਇਹ ਕਿੰਨਾ ਮਾਡਲ ਆ? 2019 ਮਾਡਲ ਆ। ਇਹਦੇ ਟਾਇਰ
ਹਾਂ, ਟਾਇਰ ਇਹਦੇ ਹੈਗੇ ਆ 70 ਪੈਸੇ ਟਾਇਰ ਹੈਗੇ ਆ ਨਾਲ ਦੇ।
ਚੌਕੜਾ ਨਾਲ ਦਾ ਹੀ ਆ, ਪੈਰਦਾਨਿਆਂ ਤੋਂ ਵੀ ਵਧੀਆ ਚੰਗਾ ਸਾਫ਼ ਪਿਆ ਹੈਗਾ।
ਹਾਂ, ਚੌਕੜਾ ਨਾਲ ਦਾ ਹੀ ਹੈ। ਇਹ 1800 ਘੰਟਾ ਚੱਲਿਆ ਟਰੈਕਟਰ ਸਾਰਾ ਹਲੇ।
ਇਹ 1800 ਘੰਟੇ ਚੱਲਿਆ ਉਹ
ਇਹ ਦੋ ਟਰੈਕਟਰ ਆਪਾਂ ਆਪਣੇ ਰਿਸ਼ਤੇਦਾਰ ਤੋਂ ਲਿਆਂਦੇ, ਇੱਕ ਇਹ ਤੇ ਇੱਕ ਉਹ 855 12 ਮਾਡਲ ਹਰਿਆਣੇ ਚੋਂ।
ਹਰਿਆਣੇ ਚੋਂ।
ਆਪਣਾ ਰਿਸ਼ਤੇਦਾਰ ਹੀ ਸੀਗੇ, ਮਾਸੜੀ ਲੱਗਦਾ ਸੀ ਆਪਣਾ। ਟਰੈਕਟਰ 'ਚ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ।
ਐਨਓਸੀ ਮਿਲ ਜੂ ਪੰਜਾਬ 'ਚ।
NOC ਮਿਲੂਗੀ, ਸਾਰਾ ਕੁਝ। ਆਪਾਂ ਆਪਣੇ ਰਿਸ਼ਤੇਦਾਰਾਂ ਕਰਕੇ ਹੀ ਉਹਨਾਂ ਤੋਂ ਉੱਥੋਂ ਲਿਆਏ ਆ।
ਇਹ ਕਿੰਨੇ ਚ ਬਣ ਜੂ?
ਇਹ ਟਰੈਕਟਰ ਦੇ ਦਾਂਗੇ ਆਪਾਂ 6,85,000 ਦਾ।
6,85,000 ਦਾ। ਤੇ ਇੱਧਰ ਆ ਗਿਆ ਜੌਂਡੀਅਰ, ਇਹ 50 50 ਡੀ। ਇਹ ਕਿੰਨਾ ਮਾਡਲ ਆ?
50 50 ਡੀ। ਇਹ 2012 ਮਾਡਲ ਆ, 13 ਦੀ ਕਾਪੀ ਹੈ ਇਹਦੀ ਟਰੈਕਟਰ ਦੀ।
ਇਹ ਡਬਲ ਪਾਵਰ ਵਾਲਾ ਹੈ।
ਬਾਹਲਾ ਨਵਾਂ ਟਰੈਕਟਰ ਹੈ ਵੀ, ਚਾਰੇ ਟਾਇਰ ਇਹਦੇ ਨਾਲ ਦੇ ਆ।
ਇਹਦੇ ਵੀ ਚਾਰੇ ਟਾਇਰ ਨਾਲ ਦੇ ਆ।
ਹਾਂ, ਪੂਰਾ ਚੰਗਾ ਟਰੈਕਟਰ ਹੈ ਜੀ।
ਤੇ ਇੱਕ ਬਾਈ ਜੇ ਕਿਸੇ ਵੀ ਸੱਜਣ ਮਿੱਤਰ ਨੇ ਟਰੈਕਟਰ ਲੈ ਕੇ ਜਾਣਾ, ਕੋਈ ਟਰੈਕਟਰ ਕਟਾਉਣਾ ਵਿੱਚ, ਉਹ ਵੀ ਆਪਾਂ ਕੱਟ ਲੈ।
ਹਾਂ, ਉਹ ਵੀ ਕੱਟ ਲੈਂਦੇ ਹਾਂ ਆਪਾਂ, ਲੋਨ ਵੀ ਕਰਾ ਦਿੰਦੇ ਆ, ਉਹ ਵੀ ਟਰੈਕਟਰ ਵੀ ਕੱਟਦੇ ਆ।
ਲੋਨ ਕਿੱਥੋਂ, ਮਤਲਬ ਕਿੰਨੇ ਮਾਡਲ ਤੋਂ ਉੱਪਰ ਹੋ ਜਾਣਗੇ?
ਇਹ ਹੋ ਜਾਂਦਾ 12 ਤੋਂ ਸ਼ੁਰੂ ਹੋ ਜਾਂਦਾ।
ਮਤਲਬ 12 ਮਾਡਲ ਤੋਂ ਉੱਪਰ ਜਿਹੜਾ ਵੀ ਟਰੈਕਟਰ ਹੋਊਗਾ ਉਹਦੇ ਤੇ ਲੋਨ ਹੋ ਜਾਊਗਾ।
ਹਾਂ ਹਾਂ, ਜਿੰਨਾ ਵੀ ਹੋਵੇ ਹੋ ਜਾਊਗਾ, ਹੋ ਜਾਊਗਾ।
ਤੇ ਬਾਕੀ ਜਿਹੜੇ ਬਾਈ ਹੋਣਾ ਦੇ ਨੰਬਰ ਨੇ ਉੱਪਰ ਟਾਈਟਲ ਤੇ ਚੱਲੀ ਜਾਂਦੇ ਨੇ। ਇੱਕ ਬਾਈ ਐਡਰੈਸ ਦੱਸ ਦਿਓ ਆਪਦਾ।
ਹਾਂਜੀ, ਐਡਰੈਸ ਆਪਣਾ ਹੈਗਾ ਦਿੱਤੂਪੁਰ ਜੱਟਾਂ ਦਾ ਅੱਡਾ, ਪਟਿਆਲਾ ਤੋਂ ਭਾਦਸੋਂ ਰੋਡ ਤੇ।
ਰੋਡ ਦੇ ਉੱਪਰ ਹੀ ਆ ਆਪਣਾ ਕੰਮ ਆ ਟਰੈਕਟਰਾਂ ਦਾ।
ਰੋਡ ਦੇ ਉੱਪਰ ਹੀ ਆ।
ਉੱਪਰ ਹੀ ਆਪਣੀ ਸ਼ਾਪ ਆ।
ਲਓ ਵੀ ਸੱਜਣੋ, ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ ਹੈਗਾ, ਤਾਂ ਉੱਪਰ ਨੰਬਰ ਟਾਈਟਲ ਤੇ ਚੱਲੀ
ਐਨ ਆਪਣੀ ਕੁਆਲਿਟੀ ਆ ਆਪਣੇ ਕੋਲ ਵੀਰੇ, ਜੈਨੂਅਨ ਟਰੈਕਟਰ ਹੁੰਦੇ ਆ ਐਨ ਕਾਗਜ਼ਾਂ ਪੱਤਰਾਂ ਦੇ ਸਾਰੇ ਸਹੀ, ਤੇ ਕੋਈ ਆਪਣੇ ਕੋਲ ਐ ਨਹੀਂ ਹੈਗਾ ਕਿਸੇ ਟਰੈਕਟਰ ਦੇ ਤੇ ਰੰਗ ਵੱਜਿਆ ਜਾਂ ਇਹ ਇੰਜਣ ਦਾ ਮਾੜਾ ਜਾਂ ਗੇਅਰ ਦਾ ਮਾੜਾ। ਪੂਰੀ ਤਸੱਲੀ ਕਰਕੇ ਟਰੈਕਟਰ ਲੈ ਕੇ ਆਉਂਦੇ ਆਪਾਂ ਵੀਰੇ।
ਠੀਕ ਹੈ ਜੀ, ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ।